ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਹ ਵੀਡੀਓ ਦੇਖੋ ਤੁਸੀਂ, ਇਹ CCTV ਕੈਮਰੇ ਦੇ ਵਿੱਚ ਰਿਕਾਰਡ ਹੋਈ ਆ, ਮੈਕਸੀਕੋ ਦੀ ਵੀਡੀਓ ਆ। ਇਹਦੇ ਵਿੱਚ ਦੋ ਬੰਦੇ ਜਿਹੜੇ ਥੱਲੇ ਤੁਰੇ ਜਾਂਦੇ ਨੇ, ਉਹਨਾਂ ਦੇ ਕੋਲੇ, ਇੱਕ ਦੇ ਕੋਲੇ ਹੱਥ ਦੇ ਵਿੱਚ ਗੱਤੇ ਦਾ ਇੱਕ ਪੀਸ ਹੁੰਦਾ। ਉਹਨਾਂ ਨੂੰ ਉੱਪਰ ਇੱਕ ਨਾ ਲਾਈਟ ਦਿਸਦੀ ਆ, ਜਿਹੜੀ ਬਾਹਲੀ ਚਮਕਦੀ ਵੀ ਨਹੀਂ ਹੁੰਦੀ ਤੇ ਬਾਹਲੀ ਡਿਮ ਵੀ ਨਹੀਂ ਹੁੰਦੀ, ਪਰ ਪਤਾ ਲੱਗਦਾ ਹਨੇਰੇ ਕਰਕੇ ਵੀ ਕੁਛ ਹੈਗਾ। ਤੇ ਉਹ ਉਹਦੇ ਵੱਲ ਨੂੰ ਗੱਤਾ ਮਾਰਦੇ ਨੇ, ਮਤਲਬ ਉਹ ਮਜ਼ਾਕ ਮਜ਼ਾਕ ਦੇ ਵਿੱਚ ਗੱਤਾ ਸਿੱਟਦੇ ਆ, ਪਰ ਗੱਤਾ ਥੱਲੇ ਆਉਂਦਾ ਆਉਂਦਾ ਗਾਇਬ ਹੋ ਜਾਂਦਾ। ਜੇ ਤੁਸੀਂ ਧਿਆਨ ਨਾਲ ਦੇਖੋਗੇ, ਗੱਤਾ ਜਦੋਂ ਉਹਦੇ ਵੱਲ ਨੂੰ ਸਿੱਟਦੇ ਆ ਤਾਂ ਉਹ ਥੱਲੇ ਆਉਂਦਾ ਆਉਂਦਾ ਗਾਇਬ ਹੋ ਜਾਂਦਾ ਤੇ ਉਹ ਤੋਂ ਬਾਅਦ ਉਹ ਜਿਹੜੀ ਲਾਈਟ ਆ, ਉੱਥੋਂ ਮੂਵ ਕਰ ਜਾਂਦੀ ਆ। ਤੇ ਇਹਨਾਂ ਨੇ ਜਿਹੜੀ ਡਿਟੇਲ ਦਿੱਤੀ ਆ, ਇਹਨਾਂ ਦੀ ਡਿਟੇਲ ਦੇ ਮੁਤਾਬਕ ਇਹ ਕੋਈ UFO ਸੀਗਾ। UFO ਮਤਲਬ ਅਨਆਇਡੈਂਟੀਫਾਈ ਫਲਾਈਂਗ ਆਬਜੈਕਟ, ਕੋਈ ਵੀ ਇੱਦਾਂ ਦੀ ਚੀਜ਼ ਜਿਹੜੀ ਉੱਡਦੀ ਹੋਵੇ ਤੇ ਜਿਹਦੇ ਬਾਰੇ ਕੁਛ ਜਾਣਕਾਰੀ ਨਾ ਹੋਵੇ। ਸੋ ਇਹਦੇ ਬਾਰੇ ਵੀ ਕੋਈ ਉਹਨਾਂ ਨੂੰ ਜਾਣਕਾਰੀ ਨਹੀਂ ਸੀ, ਪਰ ਉਹ ਕਹਿੰਦੇ ਵੀ ਇੱਕ ਬਾਲ ਦੀ ਤਰ੍ਹਾਂ ਗੋਲ ਸੀ, ਲਾਈਟ ਜ਼ਿਆਦਾ ਚਮਕਦੀ ਨਹੀਂ ਸੀਗੀ, ਮਤਲਬ ਪਤਾ ਲੱਗਦਾ ਸੀ ਹਨੇਰੇ ਦੇ ਵਿੱਚ ਵੀ ਕੁਛ ਹੈ। ਫਿਰ ਉਹ ਤੋਂ ਬਾਅਦ ਇੱਕਦਮ ਹੀ ਉਹ ਜਦੋਂ ਉੱਥੋਂ ਹਿੱਲੀ, ਮੂਵ ਕੀਤੀ, ਤਾਂ ਇੱਕਦਮ ਹੀ ਉਹ ਕਹਿੰਦੇ ਸਾਡੀਆਂ ਅੱਖਾਂ ਦੇ ਮੂਹਰੇ ਸਪੀਡ ਨਾਲ ਗਈ ਤੇ ਗਾਇਬ ਹੋ ਗਈ ਉਹ। ਜਿਵੇਂ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਹਜੇ ਤੱਕ ਸਾਡੇ ਧਿਆਨ ਦੇ ਵਿੱਚ ਜਾਂ ਸਾਡੇ ਗਿਆਨ ਦੇ ਵਿੱਚ ਨਹੀਂ ਹੈਗੀਆਂ। ਸੋ ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਕਿ ਕੀ ਹੋ ਸਕਦਾ, ਜ਼ਰੂਰ ਦੱਸਿਓ। ਧੰਨਵਾਦ।